ਟਿਕਟ ਦੇਖੋ, ਪਾਰਟੀ ਨੂੰ ਰਿਕੁਐਸਟ ਕਰਤੀ ਹੈ, ਟਿਕਟ ਮਿਲੇਗੀ ਜੀ ਉਹਨਾਂ ਨੂੰ।
Thank you, thank you.
ਫੰਡਾਂ ਦੇ ਢੇਰ ਲਾ
ਔਰ ਇਹਨਾਂ ਨੇ ਇੱਕ ਬਹੁਤ ਵਧੀਆ ਗੱਲ ਅੱਜ ਮੰਤਰੀ ਸਾਹਿਬ ਨੇ ਕੀਤੀ, ਹਰਦੀਪ ਸਿੰਘ ਮੁੰਡੀਆਂ ਜੀ ਨੇ, ਵੀ ਉਹਨਾਂ ਨੇ ਅੱਜ ਹੀ ਵਾਰਡ ਨੰਬਰ 2 ਦੀ ਮੈਨੂੰ ਟਿਕਟ ਦਿੱਤੀ ਔਰ ਵਾਰਡ ਨੰਬਰ 2 ਦੇ ਵਿੱਚ ਅੱਜ ਹੀ 80 ਲੱਖ ਰੁਪਏ ਦੀ ਗ੍ਰਾਂਟ ਦੇ ਦਿੱਤੀ ਹੈ।
ਅੱਜ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਚਾਹੁੰਦਾ ਆਪਣੇ ਦਾਨੋ ਸਾਹਿਬ ਦਾ, ਜੋ ਸਾਡੇ ਵੱਡੇ ਭਰਾ ਨੇ, ਜਿਨ੍ਹਾਂ ਦੇ ਹੁਕਮ ਕਹਿ ਲਓ, ਇਹਨਾਂ ਦਾ ਸੋਨੀ ਜੀ ਨਾਲ ਪਿਆਰ ਕਹਿ ਲਓ ਤੇ ਸਾਡੇ ਨਾਲ ਪਿਆਰ ਕਹਿ ਲਓ। ਅੱਜ ਸੋਨੀ ਕੌਂਸਲਰ ਸਾਹਿਬਾਨ ਜੋ ਸਾਹਨੇਵਾਲ ਦੇ ਵਾਰਡ ਨੰਬਰ 2 ਦੇ ਅੱਜ ਆਮ ਆਦਮੀ ਪਾਰਟੀ ਸ਼ਾਮਲ ਹੋਏ। ਸੋ ਜਿੱਥੇ ਮੈਂ ਖੁਸ਼ ਹਾਂ, ਉੱਥੇ ਪਾਰਟੀ ਨੂੰ ਬਹੁਤ ਵੱਡਾ ਹਲਕਾ ਸਾਹਨੇਵਾਲ ਦੇ ਵਿੱਚ ਸਾਨੂੰ ਵਾਧਾ ਮਿਲਿਆ, ਬਲ ਮਿਲਿਆ। ਸੋ ਮੈਂ ਤਹਿ ਦਿਲੋਂ ਧੰਨਵਾਦ ਹਾਂ, ਸ਼ੁਕਰਗੁਜ਼ਾਰ ਹਾਂ ਦਾਨੋ ਸਾਹਿਬ ਦਾ। ਔਰ ਸੋਨੀ ਜੀ ਨਾਲ ਵਾਅਦਾ ਹੈ ਕਿ ਪੂਰੀ ਇਮਾਨਦਾਰੀ ਨਾਲ ਅਸੀਂ ਪਾਰਟੀ ਸੇਵਾ ਕਰ ਰਹੇ ਹਾਂ ਤੇ ਤੁਸੀਂ ਵੀ ਸਾਡੇ ਨਾਲ, ਸਾਡੀਆਂ ਬਾਹਾਂ ਮਜ਼ਬੂਤ ਹੋਰ ਹੋਈਆਂ। ਤੇ ਜਿਹੜਾ ਨਗਰ ਕੌਂਸਲ ਸਾਹਨੇਵਾਲ ਹੈ, ਇਹਦੇ ਵਿੱਚ ਸਾਰੇ ਰਲ ਮਿਲ ਕੇ ਦੀ ਸੇਵਾ ਚੱਲਦੀ ਹੈ ਤੇ ਹੋਰ ਸੇਵਾ 'ਚ ਵਾਧਾ ਹੋਏਗਾ। ਸੋ ਅੱਜ ਇਹਨਾਂ ਨੇ ਇੱਕੋ ਹੀ ਡਿਮਾਂਡ ਕੀਤੀ ਕਿ ਮੇਰੇ ਵਾਰਡ ਦੇ ਵਿੱਚ ਮੈਨੂੰ ਵੱਧ ਤੋਂ ਵੱਧ ਫੰਡ ਦਿਓ, ਪੈਸੇ ਦਿਓ, ਤਾਂ ਜੋ ਮੈਂ ਵਾਰਡ ਦੇ ਰਹਿੰਦੇ ਕੰਮ ਕਰਵਾ ਸਕਾਂ। ਸੋ ਇਹਨਾਂ ਦਾ ਨਾਲ ਦੀ ਨਾਲ ਇਹਨਾਂ ਦੇ ਵਾਰਡ ਦੇ ਵਿੱਚ ਪੈਸੇ ਪਵਾਏ ਗਏ। ਸੋ ਜਿਹੜੇ ਅੱਜ ਤੋਂ ਹੀ ਇਹਨਾਂ ਦੇ ਕੰਮਾਂ ਦੀ ਸ਼ੁਰੂਆਤ ਹੋਵੇਗੀ। ਸੋ ਇਸ ਵਾਰਡ ਦੇ ਵਿੱਚ ਵੀ, ਪੂਰੇ ਨਗਰ ਕੌਂਸਲ ਸਾਹਨੇਵਾਲ ਦੇ ਵਿੱਚ ਵੀ ਕਾਫੀ ਕੰਮ ਹੈ ਜਿਹੜੇ ਉਹ ਅੱਜ ਤੋਂ ਸ਼ੁਰੂਆਤ ਹੋਣ ਜਾ ਰਹੀ ਹੈ। ਤੇ ਸੋ ਸਾਰੇ ਨਗਰ ਕੌਂਸਲ ਸਾਹਨੇਵਾਲ ਹੈ, ਪੂਰੇ ਪੰਜਾਬ ਦੇ ਵਿੱਚ ਨੰਬਰ 1 ਤੇ ਸਾਹਨੇਵਾਲ ਹੋਵੇਗਾ।
ਕਿੰਨੇ ਕੁ ਮੈਂਬਰਾਂ ਨਾਲ ਜਿਹੜੇ ਲੈ ਕੇ ਸ਼ਾਮਲ ਹੋਏ ਨੇ? ਕਿੰਨੇ ਕੁ ਮੈਂਬਰਾਂ ਨਾਲ ਲੈ ਕੇ?
ਇਹ ਕਾਫੀ ਬੇਅੰਤ ਅਕਾਲੀ ਦਲ ਜਿਹੜੇ ਪਰਿਵਾਰ ਦੇ ਵਿੱਚੋਂ, ਨਾਲ ਇਹਨਾਂ ਦੇ ਕਾਂਗਰਸ ਦੇ ਪਰਿਵਾਰ ਚੋਂ ਵੀ ਕਈ ਪਰਿਵਾਰ ਨਾਲ ਸ਼ਾਮਲ ਹੋਏ ਆ ਤੇ ਪੂਰਾ ਵਾਰਡ ਜਿਹੜਾ ਦੇ ਨਾਲ ਸ਼ਾਮਲ ਹੋਇਆ।
ਤੇ ਜਿਸ ਤਰ੍ਹਾਂ ਮਤਲਬ ਦਾਅਵੇਦਾਰ ਵੀ ਨੇ ਟਿਕਟ ਦਾ, ਕੀ ਮਤਲਬ ਕਿਉਂ?
ਟਿਕਟ ਦੇਖੋ, ਪਾਰਟੀ ਨੂੰ ਰਿਕੁਐਸਟ ਕਰਤੀ ਹੈ, ਟਿਕਟ ਮਿਲੇਗੀ ਜੀ ਉਹਨਾਂ ਨੂੰ। ਦਾਨੋ ਸਾਹਿਬ ਨੇ ਵੀ ਲੈ ਲਓ 2 ਮਿੰਟ। ਦਾਨੋ ਸਾਹਿਬ।
ਬਹੁਤ ਹੀ ਸਤਿਕਾਰਯੋਗ ਸਾਡੇ ਕੈਬਨਿਟ ਮਿਨਿਸਟਰ ਹਰਦੀਪ ਸਿੰਘ ਮੁੰਡੀਆਂ ਸਾਹਿਬ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿੰਨਾ ਇਹ ਪਿਆਰ ਵਰਕਰ ਨੂੰ ਦਿੰਦੇ ਆ ਔਰ ਇਹਨਾਂ ਦੀ ਮੁਹੱਬਤ ਦਾ ਹੀ ਸਿੱਟਾ ਵਾ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਸੰਗਠਨ ਦੇ ਪੰਜਾਬ ਦੇ ਪ੍ਰਧਾਨ ਸਵਰਨ ਸੋਨੀ ਜੀ ਬਤੌਰ ਕੌਂਸਲਰ ਵੀ ਸਾਹਨੇਵਾਲ ਤੋਂ ਨੇ, ਅੱਜ ਉਹਨਾਂ ਨੇ ਸਾਥੀਆਂ ਸਮੇਤ ਸਾਰੇ ਆਮ ਆਦਮੀ ਪਾਰਟੀ 'ਚ ਆਪਣੇ ਆਪ ਨੂੰ ਸ਼ਾਮਲ ਕੀਤਾ ਵਾ। ਔਰ ਮਾਨਯੋਗ ਮੰਤਰੀ ਸਾਹਿਬ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਸ ਤਰੀਕੇ ਨਾਲ ਇਹ ਪਿਆਰ ਕਰਦੇ ਆ, ਮੈਨੂੰ ਐਦਾਂ ਲੱਗਦਾ ਸਾਰਾ ਪੰਜਾਬ ਹੀ ਜਿਹੜਾ ਵਾ ਇਹ ਆਮ ਆਦਮੀ ਪਾਰਟੀ ਨਾਲ ਜੁੜ ਲੈਣਗੇ।
ਸੋ ਇਹ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਮੇਰੇ ਕਹਿਣ ਤੇ ਜਾਂ ਤੁਸੀਂ ਇਹ ਹਿਸਾਬ ਲਾਓ ਵੀ ਹੋ ਸਕਦਾ ਵੀ ਜੋ ਪਲੈਨਿੰਗ ਸੀਗੀ ਔਰ ਮੈਂ ਕੱਲ੍ਹ ਤੋਂ ਆਪਣੇ ਵਾਰਡ ਨੰਬਰ 2 ਦੇ ਵਿੱਚ ਕੰਮ ਸਟਾਰਟ ਕਰਨ ਜਾ ਰਿਹਾ। ਸੋ ਬੜਾ ਵਧੀਆ ਮਹਿਸੂਸ ਹੋ ਰਿਹਾ ਜੀ, ਕਿਉਂਕਿ ਸਾਨੂੰ ਪਤਾ ਜਿੱਥੋਂ ਸਮਾਂ ਚੱਲਦਾ ਆ ਰਿਹਾ, ਪਿੱਛੇ ਸਮੇਂ ਤੋਂ ਚੱਲਦੇ ਆ ਰਹੇ ਹਾਂ, ਤੇ ਥੋੜ੍ਹਾ ਜਿਹਾ ਸਮੇਂ ਦੇ ਹਿਸਾਬ ਨਾਲ ਇਨਸਾਨ ਨੂੰ ਥੋੜ੍ਹਾ ਜਿਹਾ ਆਪਣੇ ਆਪ ਨੂੰ ਦੇਖਣਾ ਚਾਹੀਦਾ।
ਜਦੋਂ
ਕਿਉਂ ਜਿਹੜਾ ਐਲਾਨ ਵੀ ਹੋਣ ਵਾਲਾ ਕੁਝ ਦਿਨਾਂ ਦੇ ਵਿੱਚ ਕਿ ਇਲੈਕਸ਼ਨ ਦਾ, ਇਹ ਪਹਿਲਾਂ ਤੁਹਾਡੀ ਜਿਹੜੀ ਉਮੀਦਵਾਰੀ ਵੀ ਪੱਕੀ ਸੀ ਅਕਾਲੀ ਦਲ ਵੱਲੋਂ, ਤਾਂ ਤੁਸੀਂ ਢਿੱਲੋਂ ਸਾਹਿਬ ਨੂੰ ਸਿਆਸੀ ਗੁਰੂ ਮੰਨਦੇ ਸੀ ਆਪਣੇ, ਤੇ ਇੱਕਦਮ ਹੁਣ ਉਹਨਾਂ ਤੋਂ ਕਿਨਾਰਾ ਕਰਨਾ, ਇਹ ਕੀ ਕਾਰਨ ਬਣੇ ਉਹਨਾਂ ਤੋਂ ਕਿਨਾਰਾ ਕਰਨ ਦੇ?
ਉਹਨਾਂ ਤੋਂ ਕਿਨਾਰਾ ਕਰਨ ਦਾ ਸਿਰਫ ਇਹੀ ਆ ਵੀ ਦੇਖੋ, ਅਗਰ ਉਹਨਾਂ ਦੇ ਨਾਲ ਵੀ ਅਸੀਂ ਜੁੜੇ ਹੋਏ ਸੀਗੇ, ਅਸੀਂ ਉਹਨਾਂ ਨਾਲ ਇਸੇ ਕਰਕੇ ਜੁੜੇ ਹੋਏ ਸੀ ਵੀ ਉਹ ਵਿਕਾਸ ਕਰਾ ਰਹੇ ਸੀਗੇ, ਕਿਉਂਕਿ ਕੰਮ ਦੇ ਨਾਲ ਹੀ ਅਸੀਂ ਉਹਨਾਂ ਜੁੜੇ ਹੋਏ ਸੀਗੇ। ਕੋਈ ਸਾਡਾ ਪਰਸਨਲ ਤਾਂ ਆਪਣਾ ਕੋਈ ਕੰਮ ਹੀ ਨਹੀਂ ਹੈਗਾ, ਨਾ ਕੋਈ ਮਤਲਬ ਅਸੀਂ ਸਾਡੇ ਕੋਈ ਜੋਬ ਕਰਦੇ ਹਾਂ। ਔਰ ਉਹ ਜੇ ਹੁਣ ਉਹ ਖੁਦ ਪਿੱਛੇ ਹੋਏ ਨੇਗੇ, ਉਹਨਾਂ ਨੇ ਆਪਣੇ ਵਰਕਰਾਂ ਨੂੰ ਨਹੀਂ ਪੁੱਛਿਆ। ਔਰ ਜੇ ਕਦੇ ਫੋਨ ਕਰਨਾ ਤਾਂ ਦੇਖੋ ਨਹੀਂ ਆਉਣਾ, 2 ਸਾਲ ਦਾ ਫੋਨ ਹੀ ਨਹੀਂ ਚੱਕਿਆ ਉਹਨਾਂ ਨੇ ਕਿਸੇ ਨੇ। ਫਿਰ ਵਰਕਰ ਵੀ ਕੀ ਕਰੇ? ਜਿਹੜਾ ਛੋਟਾ ਵਰਕਰ ਹੁੰਦਾ ਪਿਸ ਤਾਂ ਹੋ ਜਾਂਦਾ ਨਾ ਜੀ। ਵੱਡੇ ਹੁਣ ਅੱਜ ਦੇਖੋ ਕੱਲ੍ਹ ਦੀ ਜਿਹੜੀ ਘਟਨਾ ਹੋਈ ਹੈ, ਇਹਨਾਂ ਨੇ ਕਿੱਡੀ ਵੱਡੀ ਜਿਹੜੀ ਗਲਤੀ ਕੀਤੀ ਆ ਵੀ ਸਾਰੇ ਜਿਹੜੇ ਆਪਣੇ ਜੁਰਮ ਸੀ ਉਹ ਕੱਲ੍ਹ ਇਹਨਾਂ ਨੇ ਕਬੂਲ ਕਰ ਲਏ। ਔਰ ਉਹ ਕਬੂਲ ਕਰਨ ਤੋਂ ਬਾਅਦ ਅਸੀਂ, ਤੁਸੀਂ ਦੱਸੋ ਵੀ ਅਸੀਂ ਕਿਹੜੇ ਮੂੰਹ ਨਾਲ ਲੋਕਾਂ ਤੋਂ ਵੋਟ ਮੰਗਣ ਜਾਈਏ? ਕਿਉਂਕਿ ਅਸੀਂ ਇਕੱਲਾ ਆਪਣਾ ਸ਼ਹਿਰ ਨਹੀਂ ਦੇਖਣਾ, ਅਸੀਂ ਆਪਣਾ ਸਟੇਟਸ ਵੀ ਦੇਖਣਾ, ਆਪਣਾ ਫਿਊਚਰ ਵੀ ਦੇਖਣਾ। ਔਰ ਇਸ ਕਰਕੇ ਇਹ ਮੈਨੂੰ ਜਿਹੜਾ ਕਦਮ ਹੈ ਚੁੱਕਣਾ ਪਿਆ।
ਕੀ ਨਾਮ ਹੈ ਜੀ?
ਮੈਂ ਜੀ ਮਨਪ੍ਰੀਤ ਸਿੰਘ, ਹਲਕਾ ਆਤਮ ਨਗਰ ਲੁਧਿਆਣਾ ਤੋਂ ਜ਼ਿਲ੍ਹਾ ਸਕੱਤਰ ਵੀ ਹਾਂ। ਸੋ ਅੱਜ ਮੈਂ ਇੱਥੇ ਸੋਨੀ ਜੀ ਦੇ ਗ੍ਰਹਿ ਵਿਖੇ ਆਇਆ ਵਾਂ। ਇਹਨਾਂ ਨੂੰ ਆਮ ਆਦਮੀ ਪਾਰਟੀ 'ਚ ਸ਼ਾਮਲ ਕੀਤਾ ਗਿਆ, ਜਿਹੜੀ ਸਾਡੀ ਨਿਰੰਤਰ ਕੋਸ਼ਿਸ਼ਾਂ ਜਾਰੀ ਸੀ ਪਿਛਲੇ ਕਾਫੀ ਸਮੇਂ ਤੋਂ ਇਹਨਾਂ ਨੂੰ ਮਨਾਉਣ ਵਾਸਤੇ, ਕਿਉਂਕਿ ਸਾਡੀ ਪਾਰਟੀ ਦਾ ਮੁੱਖ ਏਜੰਡਾ ਹੈ ਕਿ ਵੀ ਜਿਹੜੇ ਹੀਰੇ ਚੁਣ ਕੇ ਪਾਰਟੀ ਦੇ ਵਿੱਚ ਲਿਆਂਦੇ ਜਾਣ, ਜਿਨ੍ਹਾਂ ਦੇ ਨਾਲ ਜਨਤਾ ਜੁੜੀ ਹੈ। ਔਰ ਇਹ ਪਿਛਲੀ ਸਰਕਾਰ ਅਕਾਲੀ ਦਲ ਸਰਕਾਰ ਦੇ ਵਿੱਚ ਤਿੰਨ ਵਾਰੀ ਕੌਂਸਲਰ ਵੀ ਰਹੇ ਨੇ ਤੇ ਇਹਨਾਂ ਦੇ ਕੀਤੇ ਹੋਏ ਕੰਮ ਜਿਹੜੇ ਨੇ ਸਾਹਨੇਵਾਲ 'ਚ ਬੋਲਦੇ ਨੇ। ਤੇ ਇਸੀ ਕਰਕੇ ਅੱਜ ਮੰਤਰੀ ਜੀ ਹਰਦੀਪ ਸਿੰਘ ਮੁੰਡੀਆਂ ਜੀ, ਵਿਜੇ ਦਾਨਵ ਜੀ ਇਹਨਾਂ ਦੇ ਗ੍ਰਹਿ ਵਿਖੇ ਆਏ ਤੇ ਹੋਰ ਵੀ ਬਹੁਤ ਸਾਰੇ ਪਰਿਵਾਰ ਸੀ ਸੈਂਕੜਿਆਂ ਦੀ ਤਾਦਾਦ ਦੇ ਵਿੱਚ, ਜਿਹੜੇ ਕਿ ਆਮ ਆਦਮੀ ਪਾਰਟੀ ਸ਼ਾਮਲ ਹੋਏ ਨੇ। ਤੇ ਸੋ ਇਹਨਾਂ ਨੂੰ ਬਹੁਤ ਬਹੁਤ ਵਧਾਈ ਹੈ, ਜਿਸ ਕਰਕੇ ਅਸੀਂ ਇੱਥੇ ਆਏ ਹਾਂ ਸਾਰੇ ਜਣੇ। ਤੇ ਦੇਖੋ ਜੀ, ਟਿਕਟ ਦਾ ਉਹਨਾਂ ਨੇ ਆਸ਼ਵਾਸਨ ਪੂਰਾ ਦਿੱਤਾ ਜੀ ਕਿ ਵੀ 27 ਆਪਣਾ ਜਿਹੜਾ ਕਿ ਵਾਰਡ ਨੰਬਰ 2 ਦੇ ਵਿੱਚੋਂ ਤੁਹਾਨੂੰ ਹੀ ਉੱਥੇ ਲਿਆਂਦਾ ਜਾਏਗਾ ਤੇ ਬਾਕੀ ਦੇ ਟਿਕਟਾਂ ਦੀ ਹਜੇ ਜਿਹੜੀ ਹੈ ਚੋਣ ਜਿਹੜੀ ਹੈ ਉਹ ਉਹਨਾਂ ਨੇ ਕਰਨੀ ਹੈ।
ਇਹਨਾਂ ਦੀ ਟਿਕਟ ਵੀ ਪੱਕੀ ਕਰ ਦਿੱਤੀ ਗਈ ਹੈ।
ਤੇ ਸਾਨੂੰ ਵੀ ਉਮੀਦ ਹੈ ਕਿ ਵੀ ਜੋ ਉਹਨਾਂ ਨੇ ਵਾਅਦਾ ਕੀਤਾ ਪੂਰੇ ਕਰਨਗੇ, ਕਿਉਂਕਿ ਸਰਕਾਰ ਦੇ ਵਿੱਚ ਜਿਹੜੇ ਮੁੱਖ ਨੁਮਾਇੰਦੇ ਨੇ, ਚਾਹੇ ਐਮਐਲਏ ਨੇ, ਚਾਹੇ ਕੋਈ ਚੇਅਰਮੈਨ ਨੇ, ਮੰਤਰੀ ਨੇ, ਜੋ ਵੀ ਵਾਅਦੇ ਕੀਤੇ ਨੇ ਭਗਵੰਤ ਮਾਨ ਸਰਕਾਰ ਨੇ, ਉਹ ਵਾਅਦੇ ਪੂਰੇ ਕੀਤੇ ਨੇ।